ਮੈਂ, ਗਗਨ, ਜੋਤ, ਅਸੀਂ ਜਾ ਰਹੇ ਹਾਂ ਪਿੰਡ। ਐਮਰਜੈਂਸੀ ਬਹੁਤ ਜ਼ਿਆਦਾ ਪੈ ਗਈ ਸੀ ਤੇ ਪਤਾ ਨਹੀਂ ਕਿਹੜੇ ਕਿਹੜੇ ਪਿੰਡ ਆ ਰਹੇ ਨੇ ਰਸਤੇ 'ਚ। ਅੱਧੇ ਰਸਤੇ 'ਚ ਸਾਨੂੰ ਬਾਰਿਸ਼ ਮਿਲੀ ਆ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਸੀ। ਆਹ ਪਤਾ ਨਹੀਂ ਕਿਹੜਾ ਪਿੰਡ ਆ, ਇਸ ਪਿੰਡ ਦੇ ਵਿੱਚ ਕਣੀਆਂ ਜਿਹੀਆਂ ਨੇ, ਪਰ ਇੰਨੀ ਬਾਰਿਸ਼ ਨਹੀਂ ਗੀ। ਕਣੀਆਂ ਪੈ ਰਹੀਆਂ ਨੇ ਤਾਂ ਅਸੀਂ ਲਾਇਆ ਹੋਇਆ ਮੈਪ, ਗਗਨ ਨੇ ਆਪਣੇ ਫੋਨ ਦੇ ਉੱਤੇ ਲੋਕੇਸ਼ਨ ਲਾਈ ਹੈ ਤੇ ਇਸ ਪਿੰਡ ਦੇ ਵਿੱਚ ਬਾਰਿਸ਼ ਨਹੀਂ, ਠੀਕ ਆ, ਚਲੋ ਸ਼ੁਕਰ ਆ। ਪਰ ਰਸਤਾ ਬਹੁਤ ਜ਼ਿਆਦਾ ਟੁੱਟਿਆ, ਬਹੁਤ ਖਰਾਬ ਆ, ਡਰ ਬਹੁਤ ਲੱਗ ਰਿਹਾ, ਹਨੇਰਾ ਬਹੁਤ ਜ਼ਿਆਦਾ ਹੋਇਆ ਪਿਆ, ਬਹੁਤ ਬੁਰੀ ਹਾਲਤ ਆ। ਦੋ ਤਿੰਨ ਪਿੰਡ ਪਹਿਲਾਂ ਅਸੀਂ ਲੰਘ ਲਏ ਆ ਤੇ ਇੱਕ ਆਹ ਪਿੰਡ ਆ, ਪਤਾ ਨਹੀਂ ਕਿਹੜਾ, ਸਾਨੂੰ ਤਾਂ ਪਿੰਡਾਂ ਦਾ ਨਾਮ ਹੀ ਨਹੀਂ ਲੱਭ ਰਿਹਾ ਹਨੇਰੇ 'ਚ, ਕੀ ਨਾਮ ਆ, ਕਿਹੜਾ ਪਿੰਡ ਆ, ਕੁਛ ਨਹੀਂ ਪਤਾ। ਬਸ ਮੈਪ ਦੇ ਹਿਸਾਬ ਨਾਲ ਚੱਲੀ ਜਾ ਰਹੇ ਅਸੀਂ। ਹੁਣ ਆ ਗਿਆ ਸੁੰਨਾ ਜਿਹਾ ਰਸਤਾ, ਸੜਕ, ਆਲੇ ਦੁਆਲੇ ਖੇਤ ਹੀ ਖੇਤ, ਡਰ।
ਟੋਰਚ, ਇੱਕ ਮਿੰਟ, ਮੈਂ ਟੋਰਚ ਲਾ ਰਹੀ ਸੀ। ਮੈਂ ਉਤਰਦੀ ਹਾਂ, ਕੋਈ ਨਹੀਂ, ਚਲੋ। ਹਨੇਰੇ 'ਚ ਤਾਂ ਪਤਾ ਨਹੀਂ ਚੱਲਦਾ, ਰਸਤਾ ਭਟਕ ਗਏ ਆ। ਚਲੋ, ਠੀਕ ਆ।
ਹੁਣ ਜਾ ਕੇ ਸਾਹ ਆਇਆ। ਪਤਾ ਲੱਗਿਆ ਤੇ ਕੁੜੀਆਂ ਦਾ।
ਸਹੀ ਗੱਲ ਆ, ਉਹਦਾ ਦਿਲ ਨਿਕਲਿਆ ਜਾ ਰਿਹਾ ਸੀ ਮੇਰਾ ਤਾਂ ਜੰਗਲ ਨੂੰ ਦੇਖ ਕੇ। ਆ ਤਾਂ ਮੇਰੀ ਕੁੜੀ ਵੀ ਪਾਠ ਕਰਨ ਲੱਗ ਗਈ। ਜਦੋਂ ਜੰਗਲ 'ਚ ਵੜੇ, ਮੇਰੀ ਕੁੜੀ ਕਹਿੰਦੀ ਮੈਂ ਸੁਖਮਨੀ ਸਾਹਿਬ ਕਿਹੜਾ ਸੀਗਾ, ਏਕ ਓੰਕਾਰ ਵਾਲਾ ਪਾਠ ਕਰਦੀ ਆ, ਮੂਲ ਮੰਤਰ ਕਰਦੀ ਆ, ਕਹਿੰਦੀ ਮੈਂ ਪਾਠ ਪੜ੍ਹਦੀ ਆ।
ਇੰਨੀ ਤਾਂ ਹਸਪੀਟਲ 'ਚ ਬੰਦਾ ਮਰ ਜੇ ਤਾਂ ਨਹੀਂ ਘਬਰਾਹਟ ਹੁੰਦੀ, ਜਿੰਨੀ ਉਹ ਰਾਹ ਤੇ ਜਾ ਕੇ
ਮੈਨੂੰ ਆਪ ਨੂੰ ਘਬਰਾਹਟ ਹੋਣ ਲੱਗ ਗਈ ਅੜੀਏ।
ਮੇਰਾ ਤਾਂ ਦਿਲ ਘਟੇ ਉੱਥੇ ਜਾ ਕੇ।
ਦੇਖ ਹੁਣ ਇੱਥੇ ਕਿੰਨੇ ਸਾਧਨ ਆ, ਮੇਨ ਰੋਡ ਆ, ਕੋਈ ਟੈਨਸ਼ਨ ਨਹੀਂ।
ਆਪਾਂ ਪਹੁੰਚ ਗਏ ਨਵਦੀਪ ਦੇ ਘਰੇ। ਤਾਂ ਜੋਤਾ ਬੈਠਾ ਖੇਡ ਰਿਹਾ, ਕਹਿੰਦਾ ਮੈਨੂੰ ਨੀਂਦ ਆ ਰਹੀ ਹੈ। ਮੈਂ ਕਿਹਾ ਤੂੰ ਸੋ ਜਾ, ਕਿਤੇ ਜਾਂਦੀ ਹੋਈ ਤੈਨੂੰ ਗੋਦੀ ਚੱਕ ਕੇ ਲੈ ਜੂੰਗੀ। ਕਹਿੰਦਾ ਮੈਂ ਨਹੀਂ ਸੌਣਾ, ਤੁਸੀਂ ਮੈਨੂੰ ਇੱਥੇ ਛੱਡ ਜਾਓਗੇ।
ਹੋਈ।
ਏਦਾਂ ਬਹਿ ਕੇ ਨੈਟਵਰਕ ਆ ਜਾਣੇ ਆ। ਇੱਥੇ ਬਾਈ ਉਹ ਮੋਟਰਸਾਈਕਲ ਤੇ।
ਮੈਂ ਜੋਤੇ ਨੂੰ ਲਿਆਂਦਾ ਸਕੂਲੋਂ, ਸਕੂਲੋਂ ਲਿਆ ਕੇ ਦਿੱਤੀ ਸਵਾ ਮੈਂ, ਕਿਉਂਕਿ ਅੱਜ ਸੁੱਤੀ ਐਵੇਂ, ਤੁਹਾਨੂੰ ਪਤਾ ਦਿਨੇ ਸੌਂਦੀ ਨਹੀਂ ਗੀ, ਰਾਤ ਦੀ ਥੱਕੀ ਆ। ਤੁਹਾਨੂੰ ਪਤਾ ਰਾਤ ਜਦੋਂ ਅਸੀਂ ਗਏ ਆ, ਤੁਸੀਂ ਦੇਖ ਵੀ ਲਿਆ ਹੋਣਾ ਲਾਈਵ ਦੇ ਉੱਤੇ, ਲਾਈਵ ਵੀ ਹੋਈ ਸੀ ਰਸਤੇ ਦੇ ਵਿੱਚ। ਮੈਂ ਲਾਈਵ ਤਾਂ ਹੋ ਗਈ ਜੀ, ਅਸੀਂ ਮਰ ਮੁਰ ਗਏ, ਸਾਨੂੰ ਲਾਈਵ ਵਾਲੇ ਦੇਖ ਤਾਂ ਲੈਣਗੇ, ਸਾਨੂੰ ਪਤਾ ਤਾਂ ਚੱਲ ਜਾਊ ਤੁਹਾਨੂੰ ਕਿਤੋਂ ਨਾ ਕਿਤੋਂ ਕਿਸੇ ਨੂੰ ਵੀ ਅਸੀਂ ਕਿੱਥੇ ਭਟਕਦੇ ਫਿਰਦੇ ਹਾਂ ਰਾਤ ਨੂੰ। ਅਸੀਂ ਘਰੋਂ 11 ਵਜੇ ਨਿਕਲੇ ਸੀਗੇ, ਅਸੀਂ 1:30 ਵਜੇ ਉਹਨਾਂ ਦੇ ਘਰੇ ਪਹੁੰਚੇ ਹਾਂ, 11 ਵਜੇ ਤੁਰ ਕੇ। ਐਡਾ ਗੰਦਾ ਰਸਤਾ, ਇੰਨੀ ਬਾਰਿਸ਼ ਹੋਵੇ। ਫਿਰ ਅਸੀਂ ਰਾਈਡ ਬੁੱਕ ਕੀਤੀ, ਰਾਈਡ ਡਰਦੀ ਪਈ ਪਈ। ਰਾਈਡ ਬੁੱਕ ਕੀਤੀ ਫਿਰ ਮੈਂ ਤੇ ਗਗਨ ਤੇ ਜੋਤ, ਜੋਤ ਅੱਗੇ ਬਿਠਾਈ ਮੋਟਰਸਾਈਕਲ ਤੇ। ਅਸੀਂ ਗੱਡੀਆਂ ਦੋ ਤਿੰਨ ਬੁੱਕ ਕਰੀਆਂ, ਉਹ ਕੈਂਸਲ ਕਰ ਦੇਣ, ਕਿਉਂਕਿ ਲੋਕੇਸ਼ਨ ਚਲੀ ਜਾਂਦੀ ਹੈ ਨਾ ਜਦੋਂ ਆਪਾਂ ਰਾਈਡ ਬੁੱਕ ਕਰਦੇ ਹਾਂ ਉਹਨਾਂ ਕੋਲੇ ਵੀ ਆਪਾਂ ਨੇ ਕਿੱਥੇ ਜਾਣਾ, ਜਿੱਥੇ ਜਾਣਾ ਉੱਥੋਂ ਦੀ ਲੋਕੇਸ਼ਨ ਪਾਉਣੀ ਪੈਂਦੀ ਆ। ਲੋਕੇਸ਼ਨ ਪਾਈ ਗਈ, ਰਾਈਡ ਉਹ ਕੈਂਸਲ ਕਰੀ ਜਾਣ, ਕੋਈ ਆਵੇ ਨਾ। ਇੱਕੋ ਮੋਟਰਸਾਈਕਲ ਵਾਲਾ ਮਾਤੜ ਜਿਹਾ ਵਿਚਾਰਾ ਆਇਆ, ਹਲਕੀ ਜਿਹੀ ਉਮਰ ਦਾ ਮੁੰਡਾ ਹੀ ਸੀਗਾ, 25-26 ਸਾਲ ਦਾ ਮੁੰਡਾ ਹੋਣਾ, ਪਰ ਇੰਨਾ ਚੰਗਾ ਸੀ ਨਾ ਉਹ, ਧੰਨ ਸੀ ਬੰਦਾ ਜਿਹੜਾ ਸਾਨੂੰ ਐਡੇ ਗੰਦੇ ਰਸਤੇ 'ਚ ਮੀਂਹ ਪੈਂਦੇ 'ਚ ਲੈ ਗਿਆ। ਉਹ ਖੁਦ ਡਰ ਗਿਆ, ਸਾਡੇ ਨਾਲੋਂ ਜ਼ਿਆਦਾ ਕਮਜ਼ੋਰ ਉਹ ਬੰਦੇ ਦਾ ਦਿਲ ਸੀਗਾ, ਅਸੀਂ ਫਿਰ ਕੁੜੀਆਂ ਸੀ। ਉਹਨੂੰ ਡਰ ਸੀਗਾ ਵੀ ਐਡੇ ਖਤਰਨਾਕ ਰਸਤਾ, ਇੰਨਾ ਜੰਗਲ ਘਣਾ, ਇੰਨਾ ਘਣਾ ਜੰਗਲ, ਤੇ ਜੰਗਲ ਦੇ ਵਿੱਚ ਟੀ ਪਾ ਦੀਆਂ ਐਸੀਆਂ ਆਵਾਜ਼ਾਂ ਆਉਣ, ਪਤਾ ਨਹੀਂ ਕਿਹੜੇ ਕਿਹੜੇ ਜਾਨਵਰ ਬੋਲਣ, ਜੰਗਲ ਦੇ ਵਿੱਚੋਂ ਜਾਨਵਰਾਂ ਦੀ ਆਵਾਜ਼ਾਂ ਆਉਣ। ਉਸ ਤੋਂ ਬਾਅਦ ਫਿਰ ਅਸੀਂ ਭਾਈ ਮੀਂਹ, ਇੰਨੀ ਤੇਜ਼ ਮੀਂਹ ਪੈ ਜਾਏ, ਐਡੇ ਐਡੇ ਟੋਏ ਟੱਪੇ, ਇੰਨਾ ਬੁਰਾ ਹਾਲ। ਤਾਂ ਕਹਿੰਦਾ, ਮੈਡਮ ਤੁਸੀਂ ਚੱਲੀਆਂ ਕਿੱਥੇ, ਕਿੱਥੇ ਫਸਾਤਾ ਮੈਨੂੰ ਕਹਿੰਦਾ। ਮੈਂ ਕਿਹਾ ਭਾਜੀ ਹੁਣ ਬੇਨਤੀ ਆ ਵੀ ਤੂੰ ਲੈ ਚੱਲ ਸਾਨੂੰ ਸਿਰੇ ਤੇ। ਫਿਰ ਜਦੋਂ ਸਾਨੂੰ ਉੱਧਰ ਛੱਡਤਾ, ਫਿਰ ਕਹਿੰਦਾ ਮੈਡਮ ਹੁਣ ਮੈਂ ਜਾਵਾਂ? ਮੈਂ ਕਿਹਾ ਵੀ ਭਾਈ ਮੈਂ ਤੈਨੂੰ ਇੱਕ ਨਹੀਂ ਜਾਣ ਦੇ ਸਕਦੀ। ਮੈਂ ਕਿਹਾ ਤੂੰ ਵੀ ਕਿਸੇ ਦਾ ਪੁੱਤ ਆ, ਮੇਰੇ ਘਰ ਵੀ ਪੁੱਤ ਨੇ, ਹੈ ਨਾ, ਮੈਂ ਵੀ ਮਾਂ ਇੱਕ। ਮੈਂ ਕਿਹਾ ਬਹੁਤ ਖਤਰਨਾਕ ਰਸਤਾ, ਮੈਂ ਤੈਨੂੰ ਇਕੱਲੇ ਨੂੰ ਨਹੀਂ ਜਾਣ ਦੇਣਾ, ਅਸੀਂ ਵਾਪਸੀ ਜਾਣਾ ਹੀ ਆ। ਮੈਂ ਕਿਹਾ ਤੂੰ ਥੋੜ੍ਹਾ ਚਿਰ ਬੈਠ, ਵੇਟ ਕਰ, ਅਸੀਂ ਤੈਨੂੰ ਨਾਲ ਲੈ ਕੇ ਜਾਵਾਂਗੇ। ਫਿਰ ਅਸੀਂ ਉਹ ਮੁੰਡੇ ਨੂੰ ਨਾਲ ਲੈ ਕੇ ਆਈਆਂ। ਫਿਰ ਉੱਧਰੋਂ ਨਵਦੀਪ ਦਾ ਡੈਡੀ ਆਇਆ ਨਾਲ, ਤੇ ਮੈਂ 12 ਵਜੇ, ਆਹ ਸੌਰੀ, 11 ਕੁ ਵਜੇ ਲਾਈਵ ਉੱਤੇ ਬੈਠੀ ਸੀ, ਇੰਸਟਾ 'ਤੇ ਮੈਂ ਲਾਈਵ ਹੋਈ। ਤੇ ਲਾਈਵ ਦੇ ਵਿੱਚ ਨਵਦੀਪ ਦਾ ਫੋਨ ਆ ਗਿਆ, ਰੋਣ ਲੱਗ ਗਈ ਕਿ ਮੇਰੇ ਪੇਟ 'ਚ ਦਰਦ ਬਹੁਤ ਜ਼ਿਆਦਾ, ਹਾਂ ਸੌਰੀ, ਬੱਖੀ 'ਚ ਦਰਦ ਬਹੁਤ ਜ਼ਿਆਦਾ ਹੋ ਰਿਹਾ, ਇੰਨਾ ਜ਼ਿਆਦਾ ਦਰਦ ਹੁੰਦਾ, ਕਹਿੰਦੀ ਬਰਦਾਸ਼ਤ ਨਹੀਂ ਹੁੰਦਾ। ਡੈਡੀ ਡਿਊਟੀ ਤੋਂ ਆਇਆ ਸੀ ਉਹਦਾ ਤੇ ਥੱਕਿਆ ਹੋਇਆ ਸੀ, ਥੋੜ੍ਹੀ ਬਹੁਤੀ ਡਰਿੰਕ ਕੀਤੀ ਉਹ ਤੇ ਉਹ ਸੁੱਤਾ ਪਿਆ ਸੀ, ਉਹਨੂੰ ਕੋਈ ਪਤਾ ਨਹੀਂ ਲੱਗਿਆ। ਤੇ ਡਰਦੀ ਠਾਲੇ ਵੀ ਨਾ ਡੈਡੀ ਨੂੰ ਆਪਦੇ ਨੂੰ ਵੀ ਡਿਊਟੀ ਤੋਂ ਆਇਆ, ਥੱਕ ਕੇ ਆਇਆ ਕੰਮ ਤੋਂ। ਫਿਰ ਅਸੀਂ, ਮੈਂ, ਗਗਨ, ਜੋਤ ਗਈਆਂ ਤੇ ਬਹੁਤ ਜ਼ਿਆਦਾ ਖਤਰਾ ਸੀਗਾ, ਇੰਨਾ ਜ਼ਿਆਦਾ ਵੀ ਇਹ ਲੱਗ ਰਿਹਾ ਸੀ ਵੀ ਅਸੀਂ ਵਾਪਸ ਜਾਣਾ ਹੀ ਨਹੀਂ, ਜਿਉਂਦੇ ਬਚਣਾ ਨਹੀਂ। ਤੇ ਖੇਤਾਂ ਦੇ ਵਿੱਚ ਸੁੰਨਾ, ਇੰਨਾ ਲੰਬਾ ਰਸਤਾ ਖੇਤਾਂ ਦੇ ਵਿੱਚ ਹੀ, ਪਹੀ ਜਿਹੀ ਨਹੀਂ ਜਿਵੇਂ ਹੁੰਦੀ, ਕੱਚਾ ਜਿਹਾ ਰਸਤਾ, ਖੇਤਾਂ ਦੇ ਵਿੱਚ ਹੀ ਰਸਤਾ, ਖੇਤ, ਇੰਨਾ ਸਿੱਧਾ ਸਿੱਧਾ ਲੰਬਾ ਰਸਤਾ, ਫਿਰ ਜੰਗਲ ਆ ਗਿਆ, ਫਿਰ ਪਤਾ ਨਹੀਂ ਕਿਹੜੇ ਕਿਹੜੇ ਟੋਬੇ ਟਾਬੇ ਜਿਹੇ ਆ ਗਏ ਉੱਥੇ। ਇੰਨੀ ਬੁਰੀ ਹਾਲਤ ਹੋਈ ਸਾਡੀ ਨਾ, ਮੀਂਹ ਵੀ ਇੰਨੀ ਜ਼ੋਰ ਦਾ ਪਵੇ, ਮੀਂਹ ਕਹੇ ਤੇਰਾ ਦੇਣਾ ਹੀ ਕੀ ਆ। ਅਤੇ ਮੇਰੀ ਕੁੜੀ ਵੀ ਇੰਨੀ ਡਰ ਗਈ, ਮੇਰੀ ਕੁੜੀ ਸਾਰੇ ਰਸਤੇ ਮੂਲ ਮੰਤਰ ਦਾ ਪਾਠ ਕਰਦੀ ਗਈ, ਮੰਮੀ ਮੈਂ ਏਕਮਕਾਰ ਵਾਲਾ ਪਾਠ ਕਰ ਰਹੀ ਹਾਂ, ਮੂਹਰੇ ਬੈਠਾ ਮੋਟਰਸਾਈਕਲ 'ਤੇ। ਮੈਂ ਕਿਹਾ ਪੁੱਤ ਕਰ ਲਾ। ਸਾਰੇ ਰਾਹ ਮੇਰੀ ਕੁੜੀ ਪਾਠ ਕਰਦੀ ਗਈ, ਇੰਨਾ ਪਤਾ ਵੀ ਐਸੇ ਰਸਤੇ 'ਚ ਪਾਠ ਕਰਨਾ। ਅਤੇ ਮੇਰੀ ਕੁੜੀ ਵਿਚਾਰੀ ਇੰਨਾ ਡਰ ਗਈ, ਮੁੰਡਾ ਵੀ ਡਰ ਗਿਆ ਰਾਈਟ ਵਾਲਾ। ਜਦੋਂ ਅਸੀਂ ਵਾਪਸੀ ਆਏ ਆ ਨਾ, ਮੇਨ ਰੋਡ 'ਤੇ ਚੜ੍ਹੇ ਅਸੀਂ, ਉਦੋਂ ਨਾ ਉਹਨੇ ਮੁੰਡੇ ਨੇ ਐਡਾ ਸਾਹ ਲਿਆ, ਕਹਿੰਦਾ ਮੈਡਮ ਮੈਨੂੰ ਹੁਣ ਲੱਗਦਾ ਵੀ ਦੁਨੀਆ ਹੈਗੀ ਆ। ਉਸ ਥਾਂ 'ਤੇ ਤਾਂ ਜਾ ਕੇ ਸਾਨੂੰ ਲੱਗਿਆ ਵੀ ਦੁਨੀਆ ਖਤਮ ਹੀ ਹੋ ਗਈ, ਇੰਨਾ ਗੰਦਾ ਰਸਤਾ ਸੀ। ਨਵਦੀਪ ਨੂੰ ਦਵਾਈ ਬੂਟੀ ਬਾਅਦ 'ਚੋਂ ਦਿੱਤੀ, ਪਹਿਲਾਂ ਤਾਂ ਅਸੀਂ ਘਰੇ ਜਾ ਕੇ ਗਾਲਾਂ ਕੱਢੀਆਂ ਵੀ ਐਸੀ ਥਾਂ 'ਤੇ ਤੂੰ ਰਹਿ ਰਹੀ ਆ, ਸਿਆਣਾ ਬਜ਼ੁਰਗ ਤੇਰਾ ਡੈਡੀ ਹੈ ਨਾ, ਤੁਸੀਂ ਪਿਓ ਧੀ ਆ ਇਕੱਲੇ, ਘਰ 'ਚ ਹੋਰ ਕੋਈ ਨਹੀਂ। ਉਹਦੀ ਮੰਮੀ ਦੀ ਡੈਥ ਹੋ ਗਈ, ਡੈਡੀ ਉਹਦਾ ਉਹ ਸੋਰੀ ਭਰਾ ਉਹਦਾ ਬਾਹਰ ਗਿਆ ਹੋਇਆ ਅਤੇ ਡੈਡੀ ਉਹਦਾ ਬਜ਼ੁਰਗ ਆ। ਮੈਂ ਕਿਹਾ ਰੱਬ ਨਾ ਕਰੇ ਤੁਹਾਨੂੰ ਕੋਈ ਉਨੀ ਇੱਕੀ ਗੱਲ ਹੋ ਜਾਏ, ਤੁਸੀਂ ਐਸੇ ਜੰਗਲ ਪਾਰ ਕਰਕੇ, ਐਸੇ ਖਤਰਨਾਕ ਰਸਤੇ ਪਾਰ ਕਰਕੇ ਤੁਸੀਂ ਰਹਿੰਦੇ ਹੋ। ਉਹਨਾਂ ਦਾ ਆਪਣਾ ਹੀ ਮਕਾਨ ਆ। ਮੈਂ ਕਿਹਾ ਤੁਸੀਂ ਇਹਨੂੰ ਕਿਰਾਏ 'ਤੇ ਚੜਾਓ ਅਤੇ ਇੱਥੇ ਲੁਧਿਆਣੇ ਸ਼ਹਿਰ 'ਚ ਕੋਈ ਮਕਾਨ ਲੈ ਲਓ ਰੈਂਟ ਦੇ ਉੱਤੇ, ਉੱਧਰੋਂ ਰੈਂਟ 'ਤੇ ਲਈ ਚਲੋ, ਇੱਧਰ ਦਾ ਹੀ ਚੱਲੋ। ਬਹੁਤ ਜ਼ਿਆਦਾ ਬੁਰੀ ਹਾਲਤ ਹੋਈ ਸਾਡੀ, ਇੰਨੀ ਬੁਰੀ ਹਾਲਤ ਹੋਈ ਨਾ, ਬਸ ਤੁਸੀਂ ਹੁਣ ਪੁੱਛੋ ਨਾ ਕੁਛ। ਇੰਨੇ ਸਵੇਰੇ ਮੈਂ ਇੰਨੀ ਜ਼ਿਆਦਾ ਔਖੀ ਉੱਠੀ ਆ ਨਾ, ਮੇਰੇ ਤੋਂ ਉੱਠ ਨਹੀਂ ਸੀ ਹੋ ਰਿਹਾ, ਮੇਰਾ ਸਿਰ ਫਟ ਰਿਹਾ, ਹਜੇ ਵੀ ਸਿਰ ਫਟ ਰਿਹਾ। ਮੈਂ ਘਰ ਦੇ ਕੰਮ ਕੁਛ ਕਰ ਲਏ ਨੇ, ਕੁਛ ਕਰਨੇ ਨੇ, ਪਰ ਮੈਨੂੰ ਆਏਂ ਆ ਵੀ ਮੈਂ ਕੰਮ ਕਰ ਲਿਆ, ਜੇ ਪੈ ਗਈ ਮੈਂ ਤੋਂ ਉੱਠਿਆ ਨਹੀਂ ਜਾਣਾ ਸ਼ਾਮ ਤੱਕ, ਇੰਨੀ ਹਾਲਤ ਖਰਾਬ। ਮੇਰਾ ਆਪਦਾ ਸਿਰ ਫਟੇ, ਗਗਨ ਦਾ ਸਿਰ ਫਟੇ। ਅਸੀਂ 3 ਵਜੇ ਆ ਕੇ ਚਾਹ ਬਣਾਈ, ਉਸ ਤੋਂ ਬਾਅਦ ਚਾਹ ਚੂਹ ਪੀ ਕੇ ਫਿਰ ਨਵਦੀਪ ਨੂੰ ਦਵਾਈ ਦਵਾ ਕੇ ਲਿਆਂਦੀ, ਦਵਾਈ ਦਵੂਈ ਦਵਾ ਕੇ ਫਿਰ ਅਸੀਂ ਲੇਟੀਆਂ। ਬਹੁਤ ਬੁਰੀ ਹਾਲਤ ਹੋ ਗਈ ਸਾਡੀ, ਇੰਨੀ ਜ਼ਿਆਦਾ ਬੁਰੀ ਹਾਲਤ ਹੋਈ ਨਾ, ਜ਼ਿੰਦਗੀ 'ਚ ਪਹਿਲੀ ਵਾਰ ਐਸਾ ਚਾਂਸ ਹੋਇਆ ਸਾਡੇ ਨਾਲ। ਇੰਨੇ ਖਤਰਨਾਕ ਰਸਤੇ ਦੇ ਵਿੱਚ ਇਹ ਮਤਲਬ ਡਿਊਟੀ ਕਰਦੀ ਆ, ਡਾਕਟਰ ਲੱਗੀ ਹੋਈ ਆ, ਇੰਨੇ ਖਤਰਨਾਕ ਰਸਤੇ 'ਚ ਸੁਬਾਹ ਸ਼ਾਮ ਆਉਂਦੀ ਆ ਇਹਦੀ, 8 ਦਿਨ ਡੇ ਹੁੰਦੀ, 8 ਦਿਨ ਨਾਈਟ ਹੁੰਦੀ ਆ। DMC 'ਚ ਲੱਗੀ ਹੋਈ ਆ ਡਾਕਟਰ ਇਹ, ਨਰਸ ਆ। ਅਤੇ ਇੰਨੇ ਖਤਰਨਾਕ ਰਸਤੇ 'ਚ ਨਾਈਟ ਡਿਊਟੀ ਕਰਨ ਘਰੋਂ ਕਿਵੇਂ ਆਉਂਦੀ ਆ? ਘਰੋਂ 6-7 ਵਜੇ, 8 ਵਜੇ ਤੁਰਦੀ ਆ, ਵੀ ਉੱਥੇ ਜੇ ਕੋਈ ਦੋ ਚਾਰ ਬੰਦੇ ਪੈ ਜਾਂਦੇ, ਉਹ ਵੀ ਇਹੀ ਡਰ ਰਿਹਾ ਸੀ ਰਾਈਟ ਵਾਲਾ ਮੁੰਡਾ, ਜਿਹੜੀ ਰਾਈਟ ਬੁੱਕ ਕਰੀ ਸੀ ਅਸੀਂ, ਮੋਟਰਸਾਈਕਲ ਕੀਤਾ ਸੀ। ਉਹ ਕਹਿੰਦਾ ਮੈਡਮ ਤੁਸੀਂ ਦੋ ਲੇਡੀਜ਼ ਹੋ, ਮੈਂ ਇਕੱਲਾ ਬੰਦਾ, ਇੱਕ ਬੱਚਾ ਨਾਲ ਆ, ਜੇ ਕੋਈ ਉਨੀ ਇੱਕੀ ਹੋ ਗਈ, ਬੱਚੇ ਨੇ ਤਾਂ ਆਪਣੀਆਂ ਲੱਤਾਂ ਨੂੰ ਚੰਬੜਨਾ, ਬੱਚਾ ਤਾਂ ਚੰਗੇ ਭਲੇ ਨੂੰ ਮਰਵਾ ਦਿੰਦਾ। ਕਹਿੰਦਾ ਬੰਦਾ ਇਕੱਲਾ ਤਾਂ ਇੱਧਰ ਉੱਧਰ ਭੱਜ ਵੀ ਲੂ, ਜੇ ਭੱਜ ਲੂ ਆਪਾਂ ਕਰ ਕੀ ਲਵਾਂਗੇ ਜੇ ਚਾਰ ਬੰਦੇ ਆਪਾਂ ਨੂੰ ਪੈ ਗਏ। ਅਤੇ ਉੱਥੇ ਨਾ ਦਰਖਤ ਖੜ੍ਹੇ, ਕੋਈ ਬੂਟੀ ਜਿਵੇਂ ਝਾੜੀਆਂ ਬੂਟੀਆਂ ਖੜ੍ਹੀਆਂ ਨੇ ਸੜਕ 'ਤੇ, ਸਾਨੂੰ ਉਹ ਵੀ ਐਂ ਲੱਗੇ ਵੀ ਉਹ ਬੰਦਾ ਖੜ੍ਹਾ, ਉਹ ਖੜ੍ਹਾ। ਲੱਗ ਸਾਰੇ ਨੂੰ ਰਿਹਾ ਸੀ, ਪਰ ਅਸੀਂ ਡਰਦੇ ਇੱਕ ਦੂਜੇ ਨੂੰ ਨਾ ਦੱਸੀਏ, ਇੱਕ ਦੂਜੇ ਨੂੰ ਅਸੀਂ ਹੌਸਲਾ ਦੇਈ ਚੱਲੀਏ, ਕੁਛ ਨਹੀਂ ਗਾ, ਝਾੜੀਆਂ ਨੇ, ਉਹ ਵਹਿਮ ਆ ਫਲਾਣਾ। ਸਾਨੂੰ ਆਪਣੇ ਆਪ ਨੂੰ ਲੱਗ ਰਿਹਾ ਸੀ ਵੀ ਕੋਈ ਉਹ ਖੜ੍ਹਾ, ਕੋਈ ਉਹ ਖੜ੍ਹਾ। ਇੰਨਾ ਔਖਾ ਅਸੀਂ ਨਵਦੀਪ ਦੇ ਪਿੰਡ ਪਹੁੰਚੇ ਨਾ, ਬਹੁਤ ਔਖਾ ਰਾਤ ਅਸੀਂ ਲੈ ਕੇ ਆਏ ਹਾਂ। ਰਾਤ ਦੇ ਤੁਸੀਂ ਵਲੋਗ ਦੇ ਵਿੱਚ ਕੁਛ ਕਲਿੱਪ ਬਣਾਏ ਹੋਏ ਨੇ, ਮੈਂ ਤੁਸੀਂ ਦੇਖ ਹੀ ਸਕਦੇ ਹੋ ਸਾਡੀ ਜੋ ਹਾਲਤ ਰਾਤ ਹੋਈ ਆ ਸਾਡੀ, ਬਸ ਹੁਣ ਤੁਸੀਂ ਪੁੱਛੋ ਨਾ।